ਦੋਸਤੋ, ਮੇਰੇ ਹੱਥ 'ਚ ਇੱਕ ਆਹ ਪਰਚਾ ਹੈ, ਪੈਂਫਲੇਟ, ਜਿਹੜਾ ਸਵੇਰੇ ਮੈਂ ਅਖਬਾਰ ਪੜ੍ਹਨ ਲੱਗਾ ਤੇ ਮੇਰੇ ਹੱਥ ਦੇ ਵਿੱਚ ਆਇਆ। ਇਹ ਸਰਦਾਰ Taranjit Singh Sandhu, ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਅੰਮ੍ਰਿਤਸਰ ਤੋਂ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਦਾ ਇਹ ਪਰਚਾ। ਉਹਨਾਂ ਵੱਲੋਂ ਇਹਦੇ ਵਿੱਚ ਲਿਖਿਆ ਗਿਆ, ਬਹੁਤ ਸਾਰੇ ਵਾਅਦੇ ਜਿਹੜੇ ਲੋਕਾਂ ਦੇ ਨਾਲ ਕੀਤੇ ਗਏ ਔਰ ਇਹਦੇ 'ਚ ਇੱਕ ਵਾਅਦਾ ਜਿਹੜਾ ਕੀਤਾ ਗਿਆ, ਜਿਹਦੇ ਉੱਤੇ ਮੈਂ ਬੋਲਣ ਲੱਗਾ, ਜਿਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਉਣ ਲੱਗਾ। ਉਹ ਇਹਦੇ ਵਿੱਚ ਲਿਖਦੇ ਨੇ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਅਮਰੀਕਾ ਸਮੇਤ ਹੋਰ ਬਹੁਤ ਸਾਰੇ ਦੇਸ਼ਾਂ ਦੀਆਂ ਐਮਬੈਸੀਜ਼ ਜਿਹੜੀਆਂ ਇੱਥੇ ਖੋਲ੍ਹਣ ਦਾ ਯਤਨ ਕਰੂੰਗਾ ਔਰ ਉਹਦੇ ਨਾਲ ਨਾਲ VFS Global Visa Facilitation Service ਜਿਹੜਾ ਸੈਂਟਰ ਆ, ਜਿੱਥੇ ਬੱਚੇ ਜਾਂਦੇ ਆ ਆਪਣਾ ਵੀਜ਼ਾ ਲਵਾਉਣ ਲਈ ਜਾਂ ਆਪਣਾ ਮਤਲਬ ਉੱਥੇ ਬਾਇਓਮੈਟ੍ਰਿਕ ਲਈ, ਉਹਦਾ ਮੈਂ ਪ੍ਰਬੰਧ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਰੂੰਗਾ। ਔਰ ਮੈਨੂੰ ਦੁੱਖ ਇਸ ਗੱਲ ਦਾ ਲੱਗਾ, ਮੇਰੇ ਖਿਆਲ ਦੇ ਵਿੱਚ ਸੰਧੂ ਸਾਹਿਬ ਚਾਰੇ ਕੈਂਡੀਡੇਟਾਂ ਦੇ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਤੇ ਸਭ ਤੋਂ ਵੱਧ ਜਿਹੜੇ ਤਜਰਬੇਕਾਰ, ਮੇਰਾ ਖਿਆਲ ਹੈ ਸੰਧੂ ਸਾਹਿਬ ਉਹ ਤੁਸੀਂ ਹੋ, ਤੇ ਤੁਸੀਂ ਵੀ ਉਸੇ ਭੇਡ ਚਾਲ ਦੇ ਵਿੱਚ ਰੰਗੇ ਗਏ ਜਿਹਦੇ 'ਚ ਬਾਕੀ ਜਿਵੇਂ ਪੜ੍ਹੇ ਲਿਖੇ ਅਨਪੜ੍ਹ ਪੋਲੀਟੀਸ਼ੀਅਨ ਵੀ ਲੋਕਾਂ ਦੇ ਨਾਲ ਕਰਦੇ ਆ ਵੋਟ ਬੈਂਕ ਦੀ ਰਾਜਨੀਤੀ, ਵੀ ਸਿਰਫ ਵੋਟਾਂ ਇਕੱਠੀਆਂ ਕਰਨੀਆਂ ਨੇ, ਉਹਦੇ ਵਿੱਚ ਵੇਖਣਾ ਨਹੀਂ ਵੀ ਸ਼ਹਿਰ ਦਾ ਨੁਕਸਾਨ ਹੈ ਕਿ ਇਹਦਾ ਫਾਇਦਾ ਵਾ ਪੰਜਾਬ ਦਾ। ਸਿਰਫ ਜਿੱਥੋਂ ਪਤਾ ਲੱਗੇ ਵੀ ਵੋਟ ਇਕੱਠੀ ਕੀਤੀ ਜਾ ਸਕਦੀ ਆ। ਵੀ ਕਹਿੰਦੇ ਆ ਨਾ ਕਿ ये बंद कराने आए थे तवाइफों के कोठे, मगर सिक्कों की खनक देखकर खुद ही मुजरा कर बैठे। ਇਹ ਵਾਅਦਾ ਕਰਨ ਤੋਂ ਪਹਿਲਾਂ ਤੁਸੀਂ ਪੰਜਾਬ ਦੇ, ਪੰਜਾਬੀਆਂ ਦੇ, ਪੰਜਾਬੀਅਤ ਦੇ ਹਾਲਾਤ ਤੇ ਇੱਕ ਵਾਰੀ ਇਹਦੇ ਤੋਂ ਜਾਣੂ ਹੋ ਜਾਂਦੇ। ਹਾਲਾਤ ਇਹ ਆ, ਮੈਂ ਤੁਹਾਨੂੰ ਜਾਣੂ ਕਰਾਉਣਾ ਇਹਨਾਂ ਚੀਜ਼ਾਂ ਤੋਂ ਕਿ ਤੁਸੀਂ ਨਵੇਂ-ਨਵੇਂ ਆਏ ਹੋ, ਬੇਸ਼ੱਕ ਤੁਸੀਂ ਇੱਥੋਂ ਦੇ ਜੰਮਪਲ ਹੋ ਜਾਂ ਤੁਹਾਡਾ ਪੁਰਾਣਾ ਜੱਦੀ ਘਰ ਇੱਥੇ ਆ, ਪਰ ਤੁਹਾਨੂੰ ਇੱਥੋਂ ਦੇ ਹਾਲਾਤਾਂ ਦੇ, ਪੰਜਾਬ ਬਾਰੇ ਕੁਝ ਨਹੀਂ ਪਤਾ। ਬਹੁਤ ਉੱਚੇ ਉੱਚੇ ਵੱਡੇ ਲੈਵਲ ਦੇ ਅਹੁਦਿਆਂ ਤੇ ਰਹੇ ਹੋ ਤੁਸੀਂ, ਇਹ ਛੋਟੀ ਜਿਹੀ ਸਟੇਟ ਬਾਰੇ ਤੁਹਾਨੂੰ ਕੋਈ ਬਹੁਤੀ ਜਾਣਕਾਰੀ ਨਹੀਂ ਹੈਗੀ। ਆ ਜਿੱਥੇ ਤੁਹਾਡੀ ਰਿਹਾਇਸ਼ ਆ ਨਾ, ਮੇਰੇ ਘਰ ਤੋਂ ਮੇਰੇ ਖਿਆਲ 500 ਮੀਟਰ ਹੀ ਆ। ਇਹਦੇ ਨਾਲ ਨਾਲ ਕਈ ਜਿਹੜੇ ਸੈਂਕੜੇ ਆਈਲੈਟਸ ਸੈਂਟਰ ਨੇ, ਸੈਂਕੜੇ ਇਮੀਗ੍ਰੇਸ਼ਨ ਆਫਿਸ ਨੇ। ਤੁਰੇ ਜਾਂਦੇ ਆਪਣੇ ਰਾਹ ਦੇ ਵਿੱਚ ਕਿਸੇ ਬੱਚੇ ਨੂੰ ਪੁੱਛੋ ਨਾ ਵੀ ਤੂੰ ਕਰਨਾ ਕੀ ਚਾਹੁੰਦਾ ਲਾਈਫ ਦੇ ਵਿੱਚ, ਤੇ ਅੱਗੋਂ ਕਹਿੰਦਾ ਪਤਾ ਕੀ ਆ, ਮੇਰੀ ਫਾਈਲ ਲੱਗੀ ਆ, ਮੈਂ ਬਾਹਰ ਚਲੇ ਜਾਣਾ। ਔਰ ਰਹੇ ਤੁਸੀਂ ਵੱਖ-ਵੱਖ ਦੇਸ਼ਾਂ ਦੇ ਰਾਜਦੂਤ ਹੋ, ਇੰਡੀਅਨ ਫੋਰਨ ਸਰਵਿਸਿਜ਼ ਤੁਸੀਂ ਦਿੱਤੀਆਂ ਨੇ, ਉਹਦੇ ਵਿੱਚ ਤੁਸੀਂ ਬਹੁਤ ਲੰਮਾ ਸਮਾਂ ਕੰਮ ਕੀਤਾ, ਹੁਣ ਤੁਸੀਂ ਰਿਟਾਇਰ ਹੋ ਕੇ ਆਏ ਹੋ। ਤੁਹਾਡੇ ਡਿਪਾਰਟਮੈਂਟ ਦੇ ਅੰਕੜੇ ਮੈਂ ਤੁਹਾਨੂੰ ਦੱਸਾਂ ਵੀ ਤੁਹਾਡੇ ਹਾਲਾਤ ਕੀ ਨੇ ਸਾਡੇ ਪੰਜਾਬ ਦੇ ਜਿਹੜੇ ਬਣ ਗਏ। ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਮੈਂ ਤੁਹਾਨੂੰ ਦੱਸਣ ਲੱਗਾ, ਜਾਂ ਪਤਾ ਹੋਣ ਤੋਂ ਬਾਵਜੂਦ ਵੀ ਬੀਜੇਪੀ ਦੀ ਪਾਲਿਸੀ ਦੇ ਅਨੁਸਾਰ ਇਹਨੂੰ ਗੰਭੀਰਤਾ ਨਾਲ ਲਿਆ ਹੀ ਨਹੀਂ ਜਾਂਦਾ ਪੰਜਾਬ ਨੂੰ, ਜਾਂ ਤੇ ਇਹ ਹਾਲਾਤ ਬਣੇ ਪਏ ਨੇ। ਪੂਰੇ ਭਾਰਤ ਦੀ ਆਬਾਦੀ ਜਿਹੜੀ ਉਹ 150 ਕਰੋੜ ਦੀ ਹੈ ਸੰਧੂ ਸਾਹਿਬ, ਇਹ ਤੇ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ, ਸਾਰਿਆਂ ਨੂੰ ਪਤਾ ਵੀ 150 ਦੇ ਕਰੀਬ ਜਿਹੜੀ ਆਬਾਦੀ ਹੈ ਸਣੇ ਪੰਜਾਬ ਦੇ। ਪਰ 150 ਕਰੋੜ ਦੀ ਆਬਾਦੀ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਸਾਲ ਦਾ ਪਾਸਪੋਰਟ ਪਤਾ ਕਿੰਨਾ ਬਣਦਾ? 80 ਲੱਖ ਪਾਸਪੋਰਟ 1.5 ਕਰੋੜ ਦੀ ਆਬਾਦੀ ਦੇ ਵਿੱਚੋਂ ਬਣਦਾ, 150 ਕਰੋੜ ਦੀ ਆਬਾਦੀ ਦੇ ਵਿੱਚੋਂ ਬਣਦਾ। ਔਰ ਪੰਜਾਬ ਦੀ ਆਬਾਦੀ ਹੈ 3 ਕਰੋੜ। ਜੇ 80 ਲੱਖ ਪਾਸਪੋਰਟ ਸਾਰੇ ਦੇਸ਼ 'ਚ ਬਣਦਾ ਹੈ ਨਾ, ਤੇ ਐਵਰੇਜ ਦੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਪਾਸਪੋਰਟ ਬਣਨਾ ਚਾਹੀਦਾ 3 ਕਰੋੜ ਦੀ ਆਬਾਦੀ ਦੇ ਹਿਸਾਬ ਦੇ ਨਾਲ 1.25 ਲੱਖ ਤੋਂ 1,40,000। ਪਰ ਪੰਜਾਬ ਦਾ ਪਾਸਪੋਰਟ ਤੁਹਾਨੂੰ ਪਤਾ ਕਿੰਨਾ ਬਣਦਾ, ਪੰਜਾਬ ਦੇ ਵਿੱਚ ਕਿੰਨਾ ਰੁਝਾਨ ਹੈ, ਪੰਜਾਬ ਦੇ ਵਿੱਚ ਕਿੰਨੀ ਬੇਰੁਜ਼ਗਾਰੀ ਹੈ?
14 ਲੱਖ ਪਾਸਪੋਰਟ ਕੱਲੇ ਪੰਜਾਬ ਦਾ ਬਣਦਾ 80 ਲੱਖ ਪਾਸਪੋਰਟ ਦੇ ਵਿੱਚੋਂ, ਜਿਹਦੇ ਚੋਂ 30 ਤੋਂ 35 ਹਜ਼ਾਰ, ਇੱਥੇ ਹੀ ਆ ਰਣਜੀਤ ਐਵਨਿਊ ਦੇ ਵਿੱਚ ਦਫ਼ਤਰ ਹੈ, ਇਹਨੂੰ ਪੁੱਛੋ ਤੁਸੀਂ ਜਿਹੜਾ ਪਾਸਪੋਰਟ ਅਫਸਰ ਹੈ, 30 ਤੋਂ 35 ਹਜ਼ਾਰ ਮਹੀਨੇ ਦਾ ਪਾਸਪੋਰਟ ਕੇਵਲ ਅੰਮ੍ਰਿਤਸਰ ਦੇ ਵਿੱਚ ਹੀ ਬਣਦਾ। ਅੱਗੇ ਆਓ, 2 ਲੱਖ ਬੱਚਾ ਹਰ ਸਾਲ ਬਾਹਰ ਜਾਂਦਾ। ਇਹਦੇ ਤੇ ਅੰਕੜੇ ਆਨਲਾਈਨ ਵੀ ਹੈਗੇ ਨੇ, ਆ ਗੂਗਲ ਦੇ ਉੱਤੇ ਵੀ ਹੈਗੇ ਨੇ। ਤੁਸੀਂ ਤੇ ਵੈਸੇ ਹੀ ਐਡੀਆਂ ਵੱਡੀਆਂ ਸਰਵਿਸਿਜ਼ ਨੇ ਜਿਹੜੀਆਂ ਤੁਸੀਂ ਦੇਸ਼ ਲਈ ਦਿੱਤੀਆਂ ਨੇ, ਤੁਹਾਨੂੰ ਤੇ 1 ਮਿੰਟ ਦੇ ਵਿੱਚ ਦਫ਼ਤਰ ਦਾ ਕਲਰਕ ਦੱਸ ਸਕਦਾ ਵੀ ਕਿੰਨਾ ਬੱਚਾ ਜਿਹੜਾ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਸ਼ਿਫਟ ਹੋ ਗਿਆ। ਮੈਂ ਕਹਿੰਦਾ ਸੀਗਾ ਕਿ 25 ਲੱਖ ਰੁਪਈਆ ਲਾ ਕੇ ਬੱਚਾ ਜਿਹੜਾ ਬਾਹਰ ਜਾਂਦਾ ਵਾ, ਪਰ ਤੁਹਾਡੀ ਇੱਕ ਸਟੇਟਮੈਂਟ ਆ, ਅਜਨਾਲੇ 'ਚ ਇੱਕ ਬੱਚੇ ਦੀ ਮੇਰੇ ਖਿਆਲ ਮੌਤ ਹੋ ਗਈ ਬਾਹਰਲੇ ਮੁਲਕ ਦੇ ਵਿੱਚ ਤੇ ਡੈੱਡ ਬਾਡੀ ਉਹਦੀ ਕੱਲ੍ਹ ਇੱਥੇ ਲਿਆਂਦੀ ਆ, ਤੇ ਤੁਸੀਂ ਉਹਦੇ ਬਾਰੇ ਬੋਲ ਰਹੇ ਸੀਗੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ 40 ਲੱਖ ਰੁਪਈਆ ਲੱਗਦਾ ਬੱਚੇ ਦੇ ਬਾਹਰ ਜਾਣ ਲਈ। ਇੰਨੇ ਪੈਸੇ ਲਾਉਣ ਤੋਂ ਬਾਅਦ ਵੀ ਉਹਦੀ ਡੈੱਡ ਬਾਡੀ ਲਿਆਉਣ ਲਈ ਵੀ ਪੈਸੇ ਨਹੀਂ ਸੀ ਹੈਗੇ। ਇਹ ਤੁਹਾਡਾ ਵਰਸ਼ਨ ਹੈ, ਤੁਸੀਂ ਬੋਲ ਰਹੇ ਹੋ ਉਹਦੇ ਵਿੱਚ। 2 ਲੱਖ ਬੱਚਾ ਜੇ 40 ਲੱਖ ਰੁਪਈਆ ਲਾ ਕੇ ਬਾਹਰ ਜਾਂਦਾ ਤੇ ਸੰਧੂ ਸਾਹਿਬ, ਇਹਦੀ ਕਦੀ ਗਿਣਤੀ ਕੀਤੀ ਹੈ? ਇਹਨੂੰ ਕਦੀ ਕੈਲਕੂਲੇਟਰ ਦੇ ਉੱਤੇ, ਆ ਫੋਨ ਦੇ ਉੱਤੇ ਤੇ ਗੁਣਾ ਹੁੰਦਾ ਨਹੀਂ, ਵੱਡੇ ਕੈਲਕੂਲੇਟਰ ਦੇ ਉੱਤੇ ਗੁਣਾ ਕਰਕੇ ਵੇਖਿਓ, ਜੇ 2 ਲੱਖ ਬੱਚਾ ਬਾਹਰ ਜਾਂਦਾ, 40 ਲੱਖ ਰੁਪਈਆ ਉਹ ਨਾਲ ਲੈ ਕੇ ਜਾਂਦਾ, ਉਹਨੂੰ ਗੁਣਾ ਕਰੀਏ ਨਾ, 80,000 ਕਰੋੜ ਰੁਪਈਆ ਸਾਲ ਦਾ ਬਣਦਾ, ਇੱਕ ਸਾਲ ਦਾ 80,000 ਕਰੋੜ ਰੁਪਈਆ। ਸਵਾਲ ਤੇ ਇਹ ਹੈ ਕਿ ਪੰਜਾਬ ਦਾ ਲੱਕ ਜਿਹੜਾ ਉਹ ਇੰਨਾ ਭਾਰ ਝੱਲ ਸਕਦਾ ਕਿ 80,000 ਕਰੋੜ ਰੁਪਈਆ ਇਹਦੇ ਵਿੱਚੋਂ ਹਰ ਸਾਲ ਨਿਕਲ ਜਾਵੇ, ਤੇ ਉਲਟਾ ਉਹਦੇ ਨਾਲ ਨਾਲ ਕੇਂਦਰ ਦਾ ਕਰਜ਼ਾ ਜਿਹੜਾ 50,000 ਕਰੋੜ ਰੁਪਈਏ ਦਾ ਹਰ ਸਾਲ ਜਿਹੜਾ ਪੰਜਾਬ ਦੇ ਉੱਤੇ ਵਧਦਾ ਜਾਂਦਾ ਵਾ, ਜਿਹੜਾ ਹੁਣ ਵੱਧ ਕੇ ਤੇ 4 ਲੱਖ ਕਰੋੜ ਰੁਪਈਆ ਹੋ ਗਿਆ ਵਾ। ਕੀ ਇੰਨਾ ਪੈਸਾ ਪੰਜਾਬ ਕੋਲ ਹੈਗਾ? ਇੰਨਾ ਪੈਸਾ ਪੰਜਾਬ ਆਪਣੇ ਕੋਲੋਂ ਕੱਢ ਸਕਦਾ? ਇੰਨਾ ਵਿਆਜ ਜਿਹੜਾ ਉਹ ਕੇਂਦਰ ਨੂੰ ਭਰ ਸਕਦਾ ਵਾ? ਇੰਨੇ ਪੈਸੇ ਉਹ ਹੋਰ ਬਾਹਰ ਦੇ ਸਕਦਾ ਵਾ? ਇਹ ਤੇ ਪੰਜਾਬ ਤੇ ਖਤਮ ਹੋ ਰਿਹਾ ਜਿਹੜਾ ਤੁਸੀਂ ਇਹ ਅੱਜ ਇਹਦੇ ਵਿੱਚ ਲਾਰਾ ਲਾ ਦਿੱਤਾ ਵਾ। ਉੱਤੋਂ ਤੁਸੀਂ ਕੀ ਕਹਿ ਰਹੇ ਹੋ? ਮੈਂ VFS ਦਾ ਸੈਂਟਰ ਇੱਥੇ ਖੋਲ੍ਹ ਕੇ ਬਾਹਰ ਜਾਣਾ ਜਿਹੜਾ ਹੋਰ ਸੌਖਾ ਕਰ ਦੂੰਗਾ ਬੱਚਿਆਂ ਲਈ। ਤੁਸੀਂ ਤੇ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣ ਦੇ ਤਰੀਕੇ ਲੱਭੋ। ਏਡੇ ਵੱਡੇ ਤੁਸੀਂ ਮਤਲਬ ਅਫਸਰ ਰਹੇ ਹੋ, ਤੁਹਾਡੇ ਕੋਲ ਸਾਧਨ ਨੇ, ਤੁਸੀਂ ਦੱਸ ਸਕਦੇ ਹੋ, ਪਾਲਿਸੀਜ਼ ਬਣਾ ਸਕਦੇ ਹੋ। ਬੱਚਿਆਂ ਨੂੰ ਬਾਹਰ ਰੋਕਣ ਦੇ ਤਰੀਕੇ ਲੱਭਣ ਦੀ ਬਜਾਏ ਤੁਸੀਂ ਉਹਨਾਂ ਨੂੰ ਬਾਹਰ ਦਾ ਰੁਝਾਨ ਵੇਖ ਕੇ ਉਹ ਗੱਲ ਕਰ ਦਿੱਤੀ ਵੀ ਮੈਂ ਬਾਹਰ ਹੋਰ ਤੁਹਾਨੂੰ ਨਾਲ ਲੱਗਦਾ ਤੁਹਾਡਾ ਹੋਰ ਜਿਹੜਾ ਸੌਖਾ ਕਰ ਦੂੰਗਾ। ਬੱਚੇ ਜਿਹੜੇ ਹੁੰਦੇ ਆ ਨਾ, ਉਹ ਕੋਰਾ ਕਾਗਜ਼ ਹੁੰਦੇ ਆ। ਜੋ ਇਹਨਾਂ ਬਾਰੇ ਬੋਲੋ, ਜੋ ਇਹਨਾਂ ਦੇ ਮਨ 'ਚ ਪਾਉਣ ਦੀ ਕੋਸ਼ਿਸ਼ ਕਰੋ, ਇਹ ਉਸੇ ਰੰਗ ਦੇ ਵਿੱਚ ਰੰਗੇ ਜਾਂਦੇ ਆ, ਕੋਰੇ ਕਾਗਜ਼ ਆ ਜਿਹੜੇ। ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ जो छोड़ोगे हाथ इनका तो भीड़ में ये कहीं खो जाएंगे। ਇਹ ਮੈਂ ਬੱਚਿਆਂ ਬਾਰੇ ਕਹਿ ਰਿਹਾ, ਤੁਸੀਂ ਐਡੇ ਵੱਡੇ ਅਫਸਰ ਹੋ, ਮਾਈ ਬਾਪ ਹੋ ਤੁਸੀਂ, ਮਤਲਬ ਉਤਲੀ ਸਰਕਾਰ ਦੇ ਵਿੱਚ ਤੁਸੀਂ ਕੰਮ ਕਰਨਾ ਵਾ, ਕਿ ਜੋ ਬੱਚਿਆਂ ਦੇ ਬਾਰੇ ਤੁਸੀਂ ਇਹਨਾਂ ਨੂੰ ਪੜ੍ਹਾਓਗੇ, ਉਹਨਾਂ ਉਹ ਪੜ੍ਹਨਾ ਕਿ जो छोड़ोगे तुम हाथ इनका तो ये भीड़ में कहीं खो जाएंगे, जो थपथपाओगे पीठ इनकी तो गोद में सर रख के ये सो जाएंगे, जो दिखाओगे तुम रास्ते तो बादशाह ये हो जाएंगे, ये तो कोरे कागज हैं, जैसा लिखोगे वैसे हो जाएंगे। ਇਹ ਪੰਜਾਬ ਦੀ ਜਵਾਨੀ ਆ, ਇਹ ਪੰਜਾਬ ਦਾ ਭਵਿੱਖ ਆ। ਤੁਸੀਂ ਤਾਕਤਵਰ ਲੋਕ ਹੋ, ਇਹਨੂੰ ਜਿਹੜੇ ਮਰਜ਼ੀ ਪਾਸੇ ਲਾ ਦਿਓ, ਬੱਚਿਆਂ ਦਾ ਧਿਆਨ, ਬੱਚਿਆਂ ਦਾ ਰੁਝਾਨ ਜਿਹੜੇ ਮਰਜ਼ੀ ਪਾਸੇ ਲਾ ਦਿਓ। ਕੱਲ੍ਹ ਨੂੰ ਜੇ ਸਾਰੇ ਸਮੈਕੀਏ, ਸਾਰੇ ਡਰੱਗ ਡੀਲਰ ਜਿਹੜੇ ਆ, ਉਹਨਾਂ ਦੀ ਬਹੁਤ ਸਾਰੀ ਗਿਣਤੀ ਆ ਪੰਜਾਬ ਦੇ ਵਿੱਚ। ਮੈਂ ਲੀਡਰ ਵਿੱਚ ਹੀ ਕਹਿ ਦਿੰਦਾ ਕਿ ਸਮੈਕੀਏ, ਡਰੱਗ ਡੀਲਰ ਇਕੱਠੇ ਹੋ ਕੇ ਤੁਹਾਨੂੰ ਇਹ ਕਹਿਣ ਵੀ ਸਾਡੀ ਵੀ ਬਹੁਤ ਗਿਣਤੀ ਆ ਪੰਜਾਬ ਦੇ ਵਿੱਚ, ਫਿਰ ਸਾਡੇ ਲਈ ਵੀ ਕੋਈ ਨਾ ਕੋਈ ਸਹੂਲਤ ਦਿਓ, ਤੇ ਕੀ ਆਪਾਂ ਉਹਨਾਂ ਲਈ ਵੀ ਚਿੱਟੇ ਦੇ ਡਿਪੂ ਖੋਲ੍ਹ ਦਿਓਗੇ ਤੁਸੀਂ? ਇਹੋ ਗੱਲ ਤੁਸੀਂ ਬੱਚਿਆਂ ਨੂੰ ਬਾਹਰ ਭੇਜਣ ਦੀ ਕੀਤੀ ਆ ਨਾ ਵੀ ਉਹਨਾਂ ਦਾ ਰੁਝਾਨ ਵੇਖ ਕੇ, ਬੱਚਿਆਂ ਨੂੰ ਕੀ ਪਤਾ ਯਾਰ, ਬੱਚੇ ਤੇ ਰੁਲਦੇ ਫਿਰਦੇ ਨੇ ਉੱਥੇ। ਬੱਚਿਆਂ ਨੂੰ ਬਾਹਰ ਵੇਖ ਕੇ ਜੇ ਤੁਸੀਂ ਇਹੋ ਜਿਹਾ ਰੁਝਾਨ, ਤੇ ਮੇਰਾ ਖਿਆਲ ਨਸ਼ੇੜੀਆਂ ਦੇ ਉੱਤੇ ਵੀ ਤੁਸੀਂ ਇਹੋ ਜਿਹੀ ਫੈਸਿਲਿਟੀ ਦੇ ਸਕਦੇ ਹੋ। ਕੀ ਗਰੰਟੀ ਕਰਦੇ ਹੋ ਸੰਧੂ ਸਾਹਿਬ ਕਿ ਜਿਹੜੇ ਬੱਚਿਆਂ ਨੂੰ ਤੁਸੀਂ ਬਾਹਰ ਭੇਜਣ ਦੀ ਗੱਲ ਕੀਤੀ, ਉਹਨਾਂ ਕੋਲ ਬਾਹਰ ਕੰਮ ਹੈਗਾ ਵਾ? ਅਸਲੀਅਤ ਇਹ ਆ ਕਿ ਬੱਚਿਆਂ ਕੋਲ ਬਾਹਰ ਕੰਮ ਹੀ ਹੈ ਨਹੀਂ, ਉਹ ਧੱਕੇ ਖਾਂਦੇ ਫਿਰਦੇ ਨੇ, ਉਹ ਜੂਝਦੇ ਫਿਰਦੇ ਨੇ। ਇੱਥੇ ਮਾਂ-ਬਾਪ ਨੇ ਕਰਜ਼ੇ ਲੈ ਲੈ ਕੇ ਬਾਹਰ ਭੇਜੇ ਨੇ ਔਰ ਸ਼ਰਮ ਦੇ ਮਾਰਿਆਂ ਕਰਜ਼ਿਆਂ ਦੀ ਮਜਬੂਰੀ 'ਚ ਉਹ ਵਾਪਸ ਵੀ ਆਉਣਾ ਚਾਹੁਣ ਨਾ, ਤੇ ਹਾਲਾਤ ਇਹ ਆ ਵੀ ਉਹਨਾਂ ਨੂੰ ਹਾਲਾਤ ਵਾਪਸ ਹੀ ਨਹੀਂ ਆਉਣ ਦਿੰਦੇ। ਤੇ ਜੇ ਮਾਂ ਪਿਓ, ਭੈਣ ਭਰਾ ਬਾਹਰ ਕਿਸੇ ਧੀ ਪੁੱਤ ਨੂੰ ਫੋਨ ਲਾਉਂਦਾ ਨਾ, ਉਹਦਾ ਹਾਲ ਪੁੱਛਦੇ ਆ ਨਾ, ਤੇ ਉਹ ਝੂਠਾ ਹੱਸ ਹੱਸ ਕੇ ਅੱਗੋਂ ਗੱਲਾਂ ਕਰਦੇ ਆ। ਤੁਸੀਂ ਤੇ ਬਾਹਰ ਰਹੇ ਹੋ, ਤੁਹਾਨੂੰ ਸਾਰੇ ਹਾਲਾਤ ਪਤਾ, ਤੁਹਾਡੇ ਕੋਲ ਐਮਬੈਸੀ 'ਚ ਕਈ ਬੱਚੇ ਆ ਕੇ ਰੋਂਦੇ ਹੋਣਗੇ, ਝੂਠਾ ਹਾਸਾ ਹੱਸ ਹੱਸ ਕੇ ਗੱਲਾਂ ਕਰਦੇ ਆ ਤੇ ਮਾਂ ਬਾਪ ਸਾਡੇ ਪਰੇਸ਼ਾਨ ਨਾ ਹੋਏ, ਇਸ ਕਰਕੇ ਝੂਠਾ ਦਿਲਾਸਾ ਦਿੰਦੇ ਆ। ਤੇ ਜਦੋਂ ਫੋਨ ਬੰਦ ਹੁੰਦਾ ਨਾ ਉਹਨਾਂ ਦਾ, ਤੇ ਭੁੱਬਾਂ ਮਾਰ ਮਾਰ ਕੇ ਰੋਂਦੇ ਆ। ਆਹ ਹਾਲਾਤ ਨੇ ਬੱਚਿਆਂ ਦੇ, ਆਹ ਅਸਲੀਅਤ ਆ ਬੱਚਿਆਂ ਦੀ। ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਇਹਨਾਂ ਹਾਲਾਤਾਂ ਦੇ ਉੱਤੇ, ਉਹਨਾਂ ਬੱਚਿਆਂ ਦੇ ਉੱਤੇ ਕਿ ये हिजरतों का ज़माना, ये हिजरतों का ज़माना भी क्या ज़माना है, उन्हीं से दूर हैं जिनके लिए कमाना है। खुशी ये है कि घर से फोन आया है, सितम ये है कि खैरियत बताना है। ਵੀ ਤੰਗ ਇੰਨੇ ਆ, ਫਿਰ ਵੀ ਘਰ ਖੈਰੀਅਤ ਦੱਸੀ ਦੀ ਆ। ਆਹ ਹਾਲਾਤ ਨੇ ਉੱਥੇ ਬੱਚਿਆਂ ਦੇ। ਇੱਧਰ ਮਾਂ-ਬਾਪ ਦੀ ਹਾਲਤ ਪਤਾ ਕੀ ਆ? ਕੱਲਾ ਕੱਲਾ ਬੱਚਾ ਉਹਨਾਂ ਦਾ, ਇੱਕ ਇੱਕ ਜਾਂ ਦੋ ਦੋ ਬੱਚੇ ਆ, ਉਹ ਵੀ ਬਾਹਰ ਭੇਜ ਦਿੱਤੇ ਗਏ ਆ। ਤੇ ਆਪਸ ਦੇ ਵਿੱਚ ਦੁੱਖ ਸੁੱਖ ਲਈ ਲੋੜ ਵੇਲੇ ਬਜ਼ੁਰਗਾਂ ਨੇ ਆਪਣੇ WhatsApp group ਬਣਾਏ ਆ ਵੀ ਜੇ ਅਬੀ ਨਬੀ ਹੋ ਜੇ ਰਾਤ ਨੂੰ ਕਿਤੇ, ਤੇ ਇੱਕ ਦੂਜੇ ਨੂੰ ਬਜ਼ੁਰਗ ਮੈਸੇਜ ਕਰਦੇ ਆ ਵੀ ਬੱਚਾ ਤੇ ਇੱਕਦਮ ਬਾਹਰੋਂ ਆ ਨਹੀਂ ਨਾ ਸਕਦਾ। ਆਹ ਹਾਲਾਤ ਬਣੇ ਨੇ ਪੰਜਾਬ ਦੇ ਮਾਪਿਆਂ ਦੇ ਤੇ ਆਹ ਹਾਲਾਤ ਬਣੇ ਨੇ ਬੱਚਿਆਂ ਦੇ ਬਾਹਰ। ਸੂਬੇ ਦੇ ਸਿਸਟਮ ਦੇ ਹਾਲਾਤ ਪਤਾ ਕੀ ਆ? ਕਿਤੇ ਇੱਥੇ ਕਿਸੇ ਦੇ ਮਾਂ-ਬਾਪ ਦੀ ਡੈਥ ਹੋ ਜੇ ਨਾ, ਇੱਥੇ ਕਿਤੇ ਮਾਂ-ਬਾਪ ਦੀ ਮੌਤ ਹੋ ਜੇ ਕਿਸੇ ਦੇ, ਤੇ ਬੱਚੇ ਨੇ 2-4 ਦਿਨ ਬਾਅਦ ਆਉਣਾ ਹੋਵੇ ਨਾ, ਤੇ ਸਰਕਾਰੀ ਤੌਰ ਦੇ ਉੱਤੇ 4 ਦਿਨ ਲਾਸ਼ ਰੱਖਣ ਲਈ ਵੀ ਪ੍ਰਬੰਧ ਨਹੀਂ ਹੈਗਾ ਇੱਥੇ ਹਸਪਤਾਲਾਂ ਦੇ ਵਿੱਚ। ਆਹ ਸਿਸਟਮ ਹੈ ਸਾਡੇ ਦੇਸ਼ ਦਾ, ਆਹ ਸਿਸਟਮ ਹੈ ਸਾਡੇ ਸੂਬੇ ਦਾ। ਇਸ ਗੱਲ ਦੀ ਪਰੇਸ਼ਾਨੀ 'ਚ ਵੀ ਬੱਚੇ ਰਹਿੰਦੇ ਨੇ। ਤੇ ਹੁਣ ਮੈਨੂੰ ਪਤਾ ਲੱਗਾ ਕਿ ਹਰ ਪਿੰਡ ਦੇ ਵਿੱਚ ਲੋਕਾਂ ਨੇ ਆਪੋ ਆਪਣੀਆਂ ਉਹ ਕੈਂਡੀ ਬਣਾਈਆਂ ਨੇ, ਜਿਹਦੇ ਵਿੱਚ ਡੈੱਡ ਬਾਡੀ, ਉਹ ਲਾਸ਼ ਰੱਖ ਲੈਂਦੇ ਨੇ ਉਹਦੇ ਵਿੱਚ। ਤਕਰੀਬਨ ਹਰ ਪਿੰਡ ਦੇ ਵਿੱਚ, ਹਰ ਗੁਰਦੁਆਰੇ ਦੇ ਵਿੱਚ ਇਹ ਬਣਾ ਲਏ। ਆਹ ਹਾਲਾਤ ਨੇ ਪਿੰਡਾਂ ਦੇ ਬਣੇ। ਹਾਲਾਤ ਇਹ ਨੇ ਕਿ ਬੱਚੇ ਬਾਹਰ ਜਾਣ ਦੇ ਨਾਲ ਨਾਲ ਕਾਲਜ ਵੀ ਸਾਰੇ ਸ਼ਹਿਰ ਦੇ, ਸਾਰੇ ਪੰਜਾਬ ਦੇ ਖਾਲੀ ਹੋ ਗਏ ਆ। ਤੁਹਾਡੇ ਗੁਆਂਢ ਹੀ DAV college ਹੈ, ਕਿਸੇ ਦਿਨ ਚੱਕਰ ਲਾਇਓ ਤੇ ਉਹਦਾ ਰਿਕਾਰਡ ਪੁੱਛਿਓ। 5000 ਬੱਚਾ ਸੀਗਾ ਅੱਜ ਤੋਂ 10-12 ਸਾਲ ਪਹਿਲਾਂ, ਤੇ ਮੇਰਾ ਖਿਆਲ 2000 ਕੇ 2500 ਰਹਿ ਗਿਆ। ਵਿੱਦਿਅਕ ਅਦਾਰੇ ਸਾਰੇ ਬੰਦ ਹੋਣ ਦੀ ਕਗਾਰ ਤੇ ਆ ਗਏ ਤੇ ਤੁਸੀਂ ਉਲਟਾ ਕਹਿ ਰਹੇ ਹੋ ਵੀ ਮੈਂ ਬੱਚੇ ਬਾਹਰ ਭੇਜਣੇ ਆ। ਕਹਿੰਦੇ ਆ ਨਾ ਕਿ ਇਹ ਬਹੁਤ ਵੱਡੀ ਆਫਤ ਜਿਹੜੀ ਹੋਰ ਆਉਣ ਵਾਲੀ ਆ, ਜਿਹਦੇ ਨਾਲ ਪੰਜਾਬ ਜੂਝ ਰਿਹਾ ਵਾ, ਕਿ ਇਹ ਇੱਕ ਇਸ਼ਾਰਾ ਹੈ ਆਫ਼ਤੇ ਨਾਗਹਾਨੀ ਕਾ, ਕਿ ਬਹੁਤ ਵੱਡਾ ਹੋਰ ਨੁਕਸਾਨ ਹੋਣ ਵਾਲਾ ਵਾ।
ਕਿ ये एक इशारा है आफ़त नागहानी का, किसी जगह से परिंदों का कूच कर जाना। ਵੀ ਸਾਰੇ ਬੱਚੇ ਉੱਡ ਕੇ ਬਾਹਰ ਜਾ ਰਹੇ ਆ ਤੇ ਬਚਣਾ ਕੀ? ਇਸ ਤੋਂ ਵੱਡੀ ਮੁਸੀਬਤ ਹੋਰ ਪੰਜਾਬ ਦੇ ਵਿੱਚ ਕੀ ਆਉਣ ਵਾਲੀ ਆ? ਸਰਕਾਰ ਤੁਹਾਡੀ ਬਣ ਜਾਣੀ ਆ, ਭਾਵੇਂ ਗਠਬੰਧਨ ਦੇ ਨਾਲ ਹੀ ਬਣੇ, ਇਹ ਤੈਅ ਆ। ਤੁਸੀਂ ਹਾਰ ਜਾਓ, ਹਾਰਨ ਜਿੱਤਣ, ਹਾਰ ਜਿੱਤ ਤੁਹਾਡੇ ਲਈ ਮਾਇਨਾ ਨਹੀਂ ਰੱਖਦੀ, ਕਿਉਂਕਿ ਸਿੱਖ ਕੋਟੇ ਦੇ ਵਿੱਚੋਂ ਤੁਹਾਡਾ ਮੰਤਰੀ ਬਣਨਾ ਤੈਅ ਆ। ਸੋ ਚਾਹੀਦਾ ਤੇ ਤੁਹਾਨੂੰ ਇਹ ਆ ਵੀ ਪੰਜਾਬ ਨੂੰ ਆਬਾਦ ਕਰਨ ਵਾਲੇ ਵਾਅਦੇ ਕਰੋ, ਨਾ ਕਿ ਪੰਜਾਬ ਨੂੰ ਬਰਬਾਦ ਕਰਨ ਵਾਲੇ। ਤੁਸੀਂ ਵਾਅਦੇ ਇਹ ਕਰੋ, ਮੈਂ ਪੰਜਾਬ ਦਾ 4 ਲੱਖ ਕਰੋੜ ਰੁਪਈਏ ਦਾ ਕਰਜ਼ਾ ਮਾਫ ਕਰਾਊਂਗਾ। ਜਿਹੜੇ ਲੋਕ ਵਿਆਜ ਦਿੰਦੇ ਫਿਰਦੇ ਆ, ਕੱਲਾ ਕੱਲਾ ਬੰਦਾ ਜਿਹੜਾ ਉਹ ਵਿਆਜ ਦਿੰਦਾ 1250 ਰੁਪਈਏ ਮਹੀਨੇ ਦਾ। ਛੋਟਾ ਬੱਚਾ ਜੇ ਜੰਮਦਾ ਹੀ ਆ ਨਾ, ਉਹਦੇ ਉੱਤੇ ਵੀ 1.25 ਲੱਖ ਦਾ ਕਰਜ਼ਾ ਵਾ ਤੇ 1250 ਰੁਪਈਏ ਉਹ ਵਿਆਜ ਦਿੰਦਾ। ਬਾਕੀ ਚੀਜ਼ਾਂ ਉਹ ਮਹਿੰਗੀਆਂ ਲੈਂਦਾ ਵਾ ਬਾਕੀ ਸੂਬਿਆਂ ਦੇ ਨਾਲੋਂ। ਇਸ ਤਰੀਕੇ ਵਿਆਜ ਸਾਡੇ ਕੋਲੋਂ ਵਸੂਲਿਆ ਜਾਂਦਾ। ਤੁਸੀਂ ਵਾਅਦਾ ਇਹ ਕਰੋ ਵੀ ਮੈਂ ਪੰਜਾਬ ਦਾ ਕਰਜ਼ਾ ਮਾਫ ਕਰਾਊਂਗਾ। ਤੁਸੀਂ ਵਾਅਦਾ ਇਹ ਕਰੋ ਮੈਂ ਬਾਰਡਰ ਖੋਲ੍ਹੂੰਗਾ, ਇਹਦੀ ਗੱਲ ਕਰੂੰਗਾ ਬਾਰਡਰ ਖੋਲ੍ਹਣ ਦੀ, ਯੂਥ ਨੂੰ ਕੰਮ ਦੇ ਕੇ ਬਾਹਰ ਜਾਣੋਂ, ਨਸ਼ੇ ਤੋਂ, ਗੈਂਗਸਟਰਵਾਦ ਤੋਂ ਰੋਕਣ ਦੀ ਕੋਸ਼ਿਸ਼ ਕਰੂੰਗਾ, ਨਾ ਕਿ ਇੱਥੇ ਵੀਜ਼ਾ ਸੈਂਟਰ ਤੇ ਅੰਬੈਸੀਆਂ ਦੇ ਖੋਲ੍ਹਣ ਦੀ ਗੱਲ ਕਰੂੰਗਾ। ਸੋ ਵਾਅਦੇ ਤੇ ਤੁਹਾਨੂੰ ਇਹੋ ਜਿਹੇ ਕਰਨੇ ਚਾਹੀਦੇ ਆ। ਮੇਰੀ ਛੱਡੋ, ਆਪਣੇ ਦਿਲ ਤੇ ਹੱਥ ਰੱਖ ਕੇ ਵੇਖਿਓ ਸੰਧੂ ਸਾਹਿਬ, ਤੁਸੀਂ ਕਿੰਨੀਆਂ ਮੀਟਿੰਗਸ ਦਿਨ ਦੇ ਵਿੱਚ ਕਰਦੇ ਹੋ? ਬਹੁਤ ਵੱਡੀ ਕੰਸਟੀਚੁਐਂਸੀ ਆ ਤੁਹਾਡੀ, ਕਿੰਨੀਆਂ ਰੈਲੀਆਂ ਛੋਟੀਆਂ-ਛੋਟੀਆਂ ਰੋਜ਼ ਕਰਦੇ ਹੋ? ਕਿਤੇ 10-15% ਤੋਂ ਵੱਧ ਤੁਹਾਨੂੰ ਯੂਥ ਨਜ਼ਰ ਆਉਂਦਾ ਪੰਜਾਬ ਦੇ ਵਿੱਚ? ਮਾਂ-ਬਾਪ ਦੀ ਸੇਵਾ ਤੇ ਦੂਰ ਹੈ ਯਾਰ, ਇੱਥੇ ਤੇ ਲੋਕਾਂ ਦੇ ਵਿੱਚ ਹੁਣ ਗੁਰਦੁਆਰਿਆਂ ਤੇ ਮੰਦਰਾਂ ਦੀ ਸੇਵਾ ਲਈ ਵੀ ਯੂਥ ਨਹੀਂ ਬਚਿਆ, ਬੱਚੇ ਨਹੀਂ ਬਚੇ, ਤੇ ਆਪਾਂ ਇੱਥੋਂ ਉਹਨਾਂ ਨੂੰ ਹੋਰ ਤੋਰਨ ਦੀਆਂ ਗੱਲਾਂ ਕਰਦੇ ਹਾਂ। ਸੋ ਮੁੱਦੇ ਇਹ ਰੱਖੋ ਕਿ ਬੱਚੇ ਇੱਥੇ ਰੱਖਣੇ ਕਿੱਦਾਂ। ਮੁੱਦੇ ਇਹ ਨਾ ਰੱਖੋ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਬੱਚੇ ਇੱਥੋਂ ਭਜਾਉਣੇ ਕਿੱਦਾਂ ਵਾ। ਆਉਣ ਵਾਲੀ ਕੇਂਦਰ ਸਰਕਾਰ, ਤੁਹਾਡੀ ਸਰਕਾਰ ਬਣ ਜਾਣੀ, ਇਹ ਤੈਅ ਆ। ਮੈਂ ਤੁਹਾਨੂੰ ਫਿਰ ਕਹਿਣ ਡਿਆ ਬਾਰ-ਬਾਰ, ਟੀਚਾ ਇਹ ਰੱਖੋ ਕਿ ਪੰਜਾਬ ਨੂੰ ਮੈਂ ਪੈਕੇਜ ਦਵਾਉਣਾ, ਪੰਜਾਬ ਨੂੰ ਮੈਂ ਦੁਬਾਰਾ ਲੀਹ ਤੇ ਲੈ ਕੇ ਆਉਣਾ, ਪੰਜਾਬ 'ਚ ਮੈਂ ਰੁਜ਼ਗਾਰ ਪੈਦਾ ਕਰਨੇ ਆ। ਸੋ ਇਹੋ ਜਿਹੇ ਵਾਅਦੇ ਨਾ ਕਰੋ ਵੀ ਮੈਂ ਬੱਚੇ ਇੱਥੋਂ ਭਜਾਉਣੇ ਆ। ਜਿੱਤ ਹਾਰ ਪਰਮਾਤਮਾ ਤੇ ਛੱਡੋ, ਚੰਗੀ ਨੀਤ ਹੋਊਗੀ ਤੇ ਹੋ ਸਕਦਾ ਤੁਹਾਨੂੰ ਹਾਰਨ ਤੋਂ ਬਾਅਦ ਵੀ ਰੱਬ ਭਾਗ ਲਾਵੇ, ਮਤਲਬ ਬਹੁਤ ਜ਼ਿਆਦਾ ਸ਼ੋਹਰਤ ਦੇਵੇ, ਪੰਜਾਬ ਲਈ ਕੁਝ ਕਰੋ ਤੇ ਸਹੀ। ਸੋ ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਆ, ਪਾਰਟੀ ਤੁਹਾਡੀ ਬੜੀ ਵੱਡੀ ਆ, ਤੁਸੀਂ ਕੁਝ ਵੀ ਕਰ ਸਕਦੇ ਹੋ। ਤੁਹਾਨੂੰ ਮੈਂ ਇਹ ਕਹਿ ਕੇ ਸਮਾਪਤੀ ਕਰਨ ਲੱਗਾ ਸੰਧੂ ਸਾਹਿਬ ਕਿ जंगल जंगल ढूंढ रही है, जंगल जंगल ढूंढ रही है मृग अपनी कस्तूरी को, कितना मुश्किल है तय करना खुद से खुद की दूरी को। ਸਾਰੇ ਫੈਸਲੇ ਤੇ ਸਾਰੇ ਹੱਲ ਤੇ ਤੁਹਾਡੇ ਕੋਲ ਆ, ਤੇ ਆਪਾਂ ਲੱਭਦੇ ਕੀ ਫਿਰਦੇ ਆ ਪੰਫਲੇਟ ਵੰਡ ਕੇ? ਸੋ ਬਰਾਏ ਮਿਹਰਬਾਨੀ ਇਹਨਾਂ ਮੁੱਦਿਆਂ ਦੇ ਉੱਤੇ ਗੌਰ ਕਰੋ।